ਹੋ ਰਿਹਾ ਇੱਥੇ ludhiana ਦੇ ਵਿੱਚ?
ਮੈਂ Shiv Shankar Raj, General Secretary, Punjab Tent Dealer Welfare Association.
ਜੀ।
ਅੱਜ ਤੋਂ ਪਹਿਲੇ ਵੀ ਅਸੀਂ exhibition 11 ਸਾਲ ਪਹਿਲੇ ਲਾਈ ਸੀ।
ਜੀ।
ਇੱਕ ਛੱਤ ਕੇ ਨੀਚੇ ਸਾਰੇ ਹੀ ਵਿਆਪਾਰੀਆਂ ਵਾਸਤੇ ਹਰ ਤਰੀਕੇ ਦਾ ਡੈਕੋਰੇਸ਼ਨ ਦਾ ਸਮਾਨ, ਲਾਈਟ ਦਾ ਸਮਾਨ, ਕੱਪੜੇ ਦਾ ਸਮਾਨ, ਕੁਰਸੀਆਂ, ਟੇਬਲ, ਫੈਂਸੀ, जितनी आज के युग में अब इंटीरियर इतना अप्रूव हो चुका है, वो सारा एक छत के नीचे हम ludhiana में पंजाब टेंट डीलर एसोसिएशन के छत्र छाया में लगाएं, जिसके प्रेसिडेंट SS Makkar जी हैं, जिसके प्रधान SS Makkar जी हैं, और उनकी मेहनत से और हमारी punjab की समूची टीम के हमारा 12,000 मेंबर के सदस्य हैं हमारे, और उस सदस्यों के साथ मिलके हम जो है exhibition लगाए।
ਜੀ। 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 ਹਾਂਜੀ। ਜੀ। ਜੀ। ਜੀ।
बहुत ही अच्छा रिस्पांस है, 100 से ज़्यादा स्टॉल लगे हुए हैं।
ਜੀ।
मेरा ख्याल है कि नॉर्थ इंडिया में 5-6 स्टेटों में ऐसी पहली बार exhibition लगी है और सारे वेंडर भी बहुत खुश हैं जो आए हैं लगाने के लिए, और बहुत ही अच्छे ढंग से ludhiana tent dealer association और पंजाब टेंट डीलर एसोसिएशन पूरी मेहनत करके एक एक शहर में जाके एडवर्टाइजमेंट किया और आज उसका फल ये मिला कि सभी हमारे बंधुओं को जो अपने tent house से रिलेटेड है या होटल से रिलेटेड है या पैलेस से रिलेटेड है, खूब आराम से परचेजिंग कर रहे हैं और 5% डिस्काउंट भी है उनका आज के दिन रखा हुआ है।
ਜੀ। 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 ਜੀ।
इस exhibition से जो लोग दिल्ली जाते थे, गुजरात जाते थे, जोधपुर राजस्थान जाते थे, वो सारा माल आज एक छत के नीचे मेरठ से, सहारनपुर से, मुरादाबाद से ये आया हुआ है।
ਜੀ। ਜੀ।
देखने लायक जगह है। मैं आज भी अभी कल तक है, मैं रिक्वेस्ट करता हूँ कि अगर हमारी आवाज़ या मीडिया ये पहुँचा देगी तो और भी जितने हमारे भाई हैं आके इसका फ़ायदा उठाएंगे।
ਜੀ। ਸਰ, ਇਸ ਵਾਰ ਟੈਂਟ ਦੇ ਵਿੱਚ ਕਿੰਨਾ ਕੁ ਨਵਾਂ ਜਿਹੜਾ ਮਟੀਰੀਅਲ ਆਇਆ, ਕਿੰਨਾ ਕੁ ਨਵੀਂ ਵੈਰਾਈਟੀ ਆ ਰਹੀ ਹੈ ਟੈਂਟ ਦੇ ਵਿੱਚ?
ਬਹੁਤ ਬੜੀ ਇੰਡਸਟਰੀ ਹੋ ਗਈ ਹੈ ਇਹ ਜੀ।
ਜੀ।
ਇਹਨੂੰ ਤੁਸੀਂ ਹੁਣ tent house ਕਹਿਣਾ ਤਾਂ ਕਈ ਵਾਰੀ ਨਾਮ ਬਦਲ ਗਿਆ ਲੋਕਾਂ ਨੇ।
ਜੀ।
ਹੁਣ ਇਵੈਂਟ ਰੱਖ ਲਿਆ, ਡੈਕੋਰੇਟਰ ਰੱਖ ਲਿਆ, ਸਾਰਾ ਕੁਝ ਹੁਣ ਸਾਰਾ ਇੱਕਦਮ ਫੈਂਸੀ ਕੰਮ ਹੋ ਗਿਆ।
ਜੀ।
ਹੁਣ ਕੋਈ ਹਲਦੀ ਤੇ ਹੋਰ ਫੰਕਸ਼ਨ ਹੈ, ਲੇਡੀ ਸੰਗੀਤ ਤੇ ਹੋਰ ਕਲਰ ਹੈ, ਆਪਣਾ ਕਿਆ ਨਾਮ ਕਲਰ ਕੰਬੀਨੇਸ਼ਨ ਨਾਲ ਸਾਰੇ ਫੰਕਸ਼ਨ ਹੋ ਰਹੇ ਨੇ।
ਜੀ।
ਸੂਟਾਂ ਦੇ ਨਾਲ ਦੇ ਜਿਹੜੇ ਪਾਉਂਦੀਆਂ ਨੇ ਲੜਕੀਆਂ, ਜਿਹੜਾ ਆਪਣਾ ਕਿਆ ਨਾਮ ਹੈ ਲਹਿੰਗੇ ਔਰ ਸ਼ੇਰਵਾਨੀ ਦੇ ਮੈਚਿੰਗ ਦਾ ਟੈਂਟ ਲਗਾਉਣਾ ਪੈਂਦਾ।
ਜੀ।
ਨਿਤ ਰੋਜ਼ ਕੱਪੜੇ ਦੀ ਇਤਨੀ ਖਪਤ ਹੈ ਕਿ ਜਿਹੜਾ ਔਰ ਇਤਨੀ ਲੇਬਰ ਲੱਗੀ ਹੈ, ਇਨਵੋਲਵ ਹੈ ਕਿ ਇੰਨਾ ਰੋਜ਼ਗਾਰ ਹੈ।
ਜੀ। ਹਾਂਜੀ।
ਮੇਰਾ ਖਿਆਲ ਹੈ ਕਿ ਮੈਂ ਸਮਝਦਾ ਕਿ ਪੂਰੇ ਆਲ ਇੰਡੀਆ 'ਚ ਸਾਡੇ ਮੈਂਬਰ ਜਿਹੜੇ ਨੇ ਬਣੇ ਹੋਏ, 4,97,000 ਕਰੀਬ ਆ, 5 ਲੱਖ ਸਮਝ ਲਓ।
ਹਾਂਜੀ। ਹਾਂਜੀ। ਹਾਂਜੀ।
ਤੇ 5 ਲੱਖ ਨਾਲ ਘੱਟ ਤੋਂ ਘੱਟ ਤੁਸੀਂ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, 1 ਕਰੋੜ ਆਦਮੀ ਸਾਡੇ ਨਾਲ ਇਨਵੋਲਵ ਹੈ, ਜਿਹੜਾ ਕਿ ਰੋਜ਼ਗਾਰ ਉਹਨੂੰ ਰੋਟੀ ਮਿਲ ਰਹੀ ਹੈ।
ਜੁੜਿਆ ਹੋਇਆ। ਜੀ ਜੀ ਜੀ
ਤੇ ਇਹ ਬੜਾ ਹੀ ਭਗਵਾਨ ਨੇ ਕਿਰਪਾ ਕੀਤੀ ਹੈ ਸਭ ਨੂੰ। ਕਿਰਪਾ, ਸਭ ਆਪਣੇ ਭਾਗ ਖਾਂਦੇ ਨੇ, ਉਹਨਾਂ ਦੇ ਭਾਗ ਸਾਡੇ ਨਾਲ ਜੁੜੇ ਹੋਏ, ਸਾਡੇ ਭਾਗ ਸਰਕਾਰ ਨਾਲ ਜੁੜੇ ਪਏ।
ਜੀ।
ਸਰਕਾਰ ਨਾਲ ਅਸੀਂ ਜ਼ਰੂਰ ਰਿਕੁਐਸਟ ਕਰਦੇ ਹਾਂ ਕਿ ਸਾਡੇ ਵਾਸਤੇ ਜ਼ਰੂਰ ਸਰਕਾਰ ਸੋਚੇ, ਕਿਉਂਕਿ ਸਾਡੀ ਟੈਂਟਿੰਗ ਦਾ ਹੈ, ਨਾ ਸਟੋਰੇਜ ਹੈ, ਨਾ ਸਾਡੇ ਆਉਣ ਜਾਣ ਦੀ ਦਿੱਕਤ ਹੁੰਦੀ ਹੈ, ਟ੍ਰੈਫਿਕ ਦੀ ਬੜੀ ਸਮੱਸਿਆ ਹੈ।
ਹਾਂਜੀ। ਜੀ।
ਇਹ ਇਸ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ।
ਜੀ।
ਬਾਕੀ ਸਾਰੀ ਪਬਲਿਕ ਜਿਹੜੀ ਸਾਡੇ ਨਾਲ ਹੈ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਗਵਾਨ ਦੇ, ਇਸ ਲਾਈਨ 'ਚ ਆਏ ਔਰ ਅੱਜ ਇਸ ਸਥਾਨ ਤੇ ਪਹੁੰਚ ਚੁੱਕੇ ਹਾਂ ਕਿ ਅੱਜ ਇਹ ਕਰੋੜਾਂ ਦਾ ਆਰਡਰ ਲੈ ਕੇ ਜਾਣਗੇ, ਕਰੋੜਾਂ ਦਾ ਆਰਡਰ ਲੈ ਕੇ ਜਾਣਗੇ, ਬਾਅਦ 'ਚ ਸਪਲਾਈ ਕਰਨਗੇ।
ਜੀ। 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 ਹਾਂਜੀ।
ਆਰਡਰ ਇੱਥੇ ਸੇਲ ਨਹੀਂ ਹੋ ਰਿਹਾ, ਇੱਥੇ ਸਿਰਫ ਆਰਡਰ ਬੁੱਕ ਹੋ ਰਹੇ ਨੇ।
ਜੀ। ਤੇ ਇੱਕ ਸਰ, ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਹੜੇ ਮੈਰਿਜ ਪੈਲੇਸ ਆ, ਵੱਡੇ ਲੋਕਾਂ ਨੇ ਲੱਖਾਂ ਕਰੋੜਾਂ ਰੁਪਏ ਖਰਚ ਕਰਕੇ ਮੈਰਿਜ ਪੈਲੇਸ ਜਿਹੜੇ ਬਣਾਏ ਆ, ਕਿਆ ਇਹਨਾਂ ਦੇ ਨਾਲ ਹੁਣ ਮੈਰਿਜ ਪੈਲੇਸ ਦੀ ਲੋੜ ਘਟਦੀ ਨਹੀਂ ਜਾ ਰਹੀ ਕਿ ਬੰਦਾ ਕਿਤੇ ਵੀ ਵਧੀਆ ਟੈਂਟ ਲਾ ਕੇ ਪੈਲੇਸ ਨਾਲੋਂ ਜ਼ਿਆਦਾ ਵਧੀਆ ਡੈਕੋਰੇਸ਼ਨ ਕਰ ਸਕਦਾ?
ਨਹੀਂ, ਇਹਦੇ ਨਾਲ ਇੰਝ ਹੈ ਕਿ ਪੈਲੇਸ ਵਾਲਿਆਂ ਦਾ ਪੈਲੇਸ ਵਾਲਾ ਕੰਮ ਹੈ, ਪੈਲੇਸ 'ਚ ਵੀ ਡੈਕੋਰੇਸ਼ਨ ਹੁੰਦੀ ਹੈ।
ਹਾਂਜੀ।
ਜੋ ਇਹ ਇੰਟੀਰੀਅਰ ਹੈ ਜਿਹੜਾ ਇੱਥੇ ਆਇਆ ਹੈ, ਪੈਲੇਸ 'ਚ ਵੀ ਪੈਲੇਸ ਵਾਲੇ ਠੇਕਾ ਦੇ ਦਿੰਦੇ ਨੇ, ਕਿਸੇ ਨਾਲ ਗੱਲ ਕਰ ਲੈਂਦੇ ਨੇ, ਉਹਨਾਂ ਦੇ ਵੀ ਠੇਕੇ ਨਾਲ ਕੰਮ ਚਲੀ ਜਾਂਦਾ।
ਹਾਂਜੀ। ਹਾਂਜੀ। ਜੀ।
ਬਾਕੀ ਅੱਜ ਕੱਲ੍ਹ ਤਾਂ ਪਿੰਡਾਂ 'ਚ ਵੀ ਬਹੁਤ ਵਧੀਆ ਲੱਗਣ ਲੱਗ ਪਿਆ। ਅਗਰ ਉਹ ਟੈਂਟ ਲਵਾਉਂਦੇ ਨੇ ਤੇ ਉਹ ਟੈਂਟ ਲਗਾ ਕੇ ਹੀ ਜਿਹੜਾ ਜਿਹਨੂੰ ਆਪਾਂ ਟੈਂਟ ਕਹਿੰਦੇ ਹਾਂ, ਉਹ ਮੈਰਿਜ ਪੈਲੇਸ ਬਣਾ ਦਿੰਦੇ ਨੇ।
ਹਾਂਜੀ। ਜੀ ਜੀ।
ਇਹੋ ਜਿਹਾ ਉਹਨਾਂ ਨਾਲੋਂ ਵਧੀਆ ਮੈਰਿਜ ਪੈਲੇਸ ਬਣ ਜਾਂਦਾ ਅਗਰ ਪਿੰਡ 'ਚ ਵੀ ਕੋਈ ਖੇਤਾਂ 'ਚ ਲਾਣਾ ਹੋਵੇ।
ਜੀ।
ਤਾਂ ਸਾਡੇ ਰਾਜੂ ਜੀ ਨੇ, ਉਹ ਆਪਣਾ ਕਿਆ ਨਾਮ ਹੈ, ਮੋਹਾਲੀ ਵਾਲੇ, ਸਾਡੇ ਆਪਣਾ ਕਿਆ ਨਾਮ ਅਗਰਵਾਲ ਸਾਹਿਬ ਨੇ, ਔਰ ਕਈ ਘਰ ਹੈ ਜਿਹੜਾ ਕਿ ਇੰਨਾ ਵਧੀਆ ਬਣਾ ਦਿੰਦਾ ਕਿ ਪਹਿਚਾਣਿਆ ਨਹੀਂ ਜਾਂਦਾ ਪਿੰਡ ਹੀ, ਇੱਥੇ ਪਿੰਡ 'ਚ ਆਏ ਕਿ ਸ਼ਹਿਰ 'ਚ ਆਏ।
ਹਾਂਜੀ। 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 ਜੀ। ਜੀ।
ਇੰਨਾ ਵਧੀਆ ਅੱਜ ਦੇ ਯੁੱਗ 'ਚ ਸ਼ੌਕ ਨਾਲ ਕੰਮ ਕਰਦੇ ਨੇ ਸਾਰੇ ਮੈਂਬਰ ਸਾਡੇ।
ਜੀ।
ਕਰਾਉਣ ਵਾਲਾ ਹੋਣਾ ਚਾਹੀਦਾ।
ਜੀ, ਧੰਨਵਾਦ।
ਸਭ ਕੁਛ ਇੱਕ ਛੱਤ ਦੇ ਨੀਚੇ, ਉਹਨਾਂ ਦੇ ਬਰਾਤ ਘਰ ਬਣ ਜਾਣਾ, ਉਹਦੇ ਵਿੱਚ ਡਾਈਨਿੰਗ ਵੀ ਬਣ ਜਾਣਾ ਉਹਦੇ 'ਚ। ਹੁਣ ਤੇ ਤੁਸੀਂ ਦੇਖਿਆ ਹੈ ਕਿ 3.5 ਲੱਖ ਰੁਪਏ ਦਾ ਇੱਕ ਵਨ ਰੂਮ ਸੈੱਟ ਪੂਰਾ ਬਣ ਕੇ ਤਿਆਰ ਹੀ ਆਪਣੇ ਕਿਸੇ ਲਾਨ ਦੇ ਵਿੱਚ ਕਿਧਰੇ ਲੈ ਜਾ ਕੇ ਤੁਸੀਂ ਰੱਖ ਲਓ, ਰਿਲੈਕਸ ਰਹੋ। ਦੇਖ ਕੇ ਜ਼ਰੂਰ ਆਣਾ, 3.5 ਲੱਖ ਰੁਪਏ ਦੇ ਕੇ ਆਪਣਾ ਜਿਹੜਾ ਕਿਆ ਨਾਮ ਹੈ ਕੈਨੋਪੀ ਵਾਲਾ ਉਹਨਾਂ ਨੇ ਬਣਾਇਆ, ਬਾਕਾਇਦਾ ਬਾਥਰੂਮ, ਨਹਾਉਣ ਵਾਲਾ ਵੀ ਕੈਬਿਨ, ਲੈਟਰਿਨ, ਦੋ ਡਬਲ ਬੈੱਡ।
ਮਤਲਬ ਉਹ ਟੈਂਪਰੇਰੀ ਜਿਹੜਾ ਜੀ।
ਹਾਂ, ਟੈਂਟ ਸਿਟੀ, ਹਾਂ ਉਹ ਹੈ।
ਸਿਟੀ।
ਤੁਸੀਂ ਦੇਖ ਕੇ ਜ਼ਰੂਰ ਜਾਣਾ, ਬਹੁਤ ਹੀ ਅੱਛਾ ਲੱਗਿਆ।
ਜੀ। ਜੀ।
ਹੋ ਸਕਦਾ ਹੈ ਕਿ ਮੈਂ ਵੀ ਇੱਕ ਮਨ ਚ ਬਣਾਇਆ, ਮੇਰੇ ਕੋਲ ਲਾਨ ਹੈ ਉੱਥੇ ਬਣਾ ਦਈਏ।
ਜੀ। ਜੀ ਜੀ।
ਠੀਕ ਹੈ ਜੀ।
ਜੀ ਜੀ।
ਔਰ ਵਾਕਈ Punjab 'ਚ ਤਾਂ ਹਲੇ ਤੱਕ ਨਹੀਂ ਲੱਗੀ ਸੀ ਇਹਦੇ ਨਾਲ ਦੀ।
ਜੀ।
ਮੇਰੇ ਖਿਆਲ ਚੰਡੀਗੜ੍ਹ 'ਚ ਵੀ ਇਹਦੇ ਨਾਲ ਦੀ ਨਹੀਂ ਲੱਗੀ, ਹਿਮਾਚਲ 'ਚ ਵੀ ਨਹੀਂ, J&K 'ਚ ਵੀ, ਹਰਿਆਣਾ 'ਚ ਵੀ ਇਹਦੇ ਨਾਲ ਦੀ ਨਹੀਂ ਲੱਗੀ। ਮੈਂ ਕਹਿਣਾ ਦਿੱਲੀ ਆਕਾਰ ਦੇ ਇਲਾਵਾ ਹੋਰ ਮੇਰਾ ਖਿਆਲ ਹੈ ਕਿ ਇਹਦੇ ਨਾਲ ਦੀ ਮਟੀਰੀਅਲ ਵੀ ਨਹੀਂ ਆਇਆ ਹੋਣਾ। ਬੜੇ ਸ਼ੌਕ ਨਾਲ ਅਸੀਂ ਪੂਰੀ ਟੀਮ ਲੁਧਿਆਣੇ ਦੀ ਤੇ Punjab ਦੀ ਪੂਰੀ ਟੀਮ ਹੈ, ਰਾਜੂ ਜੀ ਦਾ, ਹੋਰ ਜੋ ਹੈਪੀ ਨਰੂਲਾ ਜੀ ਦਾ, ਮਹਾਜਨ ਸਾਹਿਬ ਜੀ ਦਾ, ਜਿਹੜੇ ਮੇਰੇ ਚੇਅਰਮੈਨ ਨੇ ਐਸ.ਕੇ.
ਜੀ।
ਮਹਾਜਨ ਜੀ, ਹੈਪੀ ਨਰੂਲਾ ਜੀ ਸਾਡੇ ਸੀਨੀਅਰ ਵਾਈਸ ਪ੍ਰਧਾਨ ਨੇ, ਮੱਕੜ ਸਾਹਿਬ ਮੇਰੇ ਪ੍ਰਧਾਨ ਨੇ, ਮੈਂ ਜਨਰਲ ਸੈਕਟਰੀ ਹਾਂ ਇਹ ਆਰਗੇਨਾਈਜ਼ ਸੈਕਟਰੀ ਅਸ਼ੋਕ ਸ਼ਰਮਾ ਜੀ ਨੇ ਤੇ ਬਾਕੀ ਹੋਰ ਜਿੰਨੀ ਵੀ ਟੀਮ ਹੈ ਉਹ ਸਾਰੀ, ਰਾਜੂ ਜੀ ਸਾਡੇ ਵਾਈਸ ਪ੍ਰਧਾਨ ਨੇ ਤੇ ਇਹ ਸਾਰੇ ਹੀ ਵਾਲੀਆ ਜੀ ਆਏ ਨੇ, ਸਾਡੇ ਵਾਈਸ ਚੇਅਰਮੈਨ ਨੇ ਤੇ ਇਹ ਸਾਰੇ ਹੀ ਮਿਲ ਕੇ ਪੂਰੀ ਟੀਮ ਹੈ ਜੀ, ਪਰਿਵਾਰ ਬਣ ਚੁੱਕਿਆ ਹੈ।
ਜੀ। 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 ਜੀ।
ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਕਿ 26 ਸਟੇਟਾਂ 'ਚ ਸਾਡੀ ਯੂਨਿਟ ਹੈ।
ਜੀ। ਓਕੇ।
26 ਸਟੇਟਾਂ 'ਚ ਸਾਰੀ ਸਟੇਟਾਂ 'ਚ ਸਾਰੀਆਂ ਬਾਵਾਂ ਖੜੀਆਂ ਨੇ।
ਜੀ।
ਜਦੋਂ ਕੋਈ ਲੋੜ ਹੋਵੇ ਕਿਸੇ ਭਰਾ ਨੂੰ, ਸਾਡੇ tent house ਵਾਲੇ ਨੂੰ, ਇੱਥੋਂ ਟੈਲੀਫੋਨ ਜਾਂਦਾ, 15 ਮਿੰਟ 'ਚ ਉਹਦੀ ਪ੍ਰੋਬਲਮ ਸਾਲਵ ਹੋ ਜਾਂਦੀ।
ਇੰਟਰਲਿੰਕਡ ਆਪਸ ਦੇ ਵਿੱਚ।
ਯੈਸ, ਇਹ ਸਭ ਤੋਂ ਵਧੀਆ ਸਾਡਾ CID connection ਹੈ, ਜਿੱਥੇ ਮਰਜ਼ੀ ਜਿਹੜਾ ਮਰਜ਼ੀ ਕੰਮ ਪਹੁੰਚ ਜਾਏ। ਇੰਨੀ ਜਲਦੀ ਮੇਰੇ ਖਿਆਲ CID ਵੀ ਨਹੀਂ ਪਹੁੰਚਦੀ।
ਜੀ।
ਤੁਸੀਂ ਅੰਦਾਜ਼ਾ ਲਗਾਓ। ਯੈਸ, ਆਲ ਇੰਡੀਆ 'ਚ 26 ਸਟੇਟ ਸਾਡੇ ਨਾਲ ਜੁੜੀ, ਜਿਹਦੇ 'ਚ Punjab ਬੜਾ ਮੋਹਰੀ ਹੈ।
ਜੀ ਜੀ। ਜੀ।
ਇਹ ਰਾਜੂ ਜੀ ਜਾਂ ਮੱਕੜ ਸਾਹਿਬ, ਸਾਡੇ ਮੱਕੜ ਸਾਹਿਬ ਚੇਅਰਮੈਨ ਨੇ, ਐਸ.ਐਸ. ਮੱਕੜ ਜੀ Punjab ਦੇ ਨੇ ਪ੍ਰਧਾਨ ਤੇ ਉੱਥੇ ਚੇਅਰਮੈਨ, ਸਾਰਾ ਕੁਝ, ਕਿਉਂਕਿ Punjab ਕਦੇ ਬਲ ਛਲ ਵਾਲਾ ਕੰਮ ਕਰਦਾ ਨਹੀਂ ਹੈਗਾ ਤੇ ਇਸ ਕਰਕੇ ਬੜੀ ਹੀ ਕਿਰਪਾ ਪ੍ਰਭੂ ਦੀ, ਵਾਹਿਗੁਰੂ ਦੀ ਧਰਤੀ ਹੈ।
ਜੀ। ਜੀ।
ਆਪਣਾ ਕਿਆ ਨਾਮ ਹੈ, ਤੇ ਉੱਥੇ ਸਾਰਾ ਹੀ ਕੰਮ ਜਿਹੜਾ ਨਾ, ਇੰਨੀ ਇੱਜ਼ਤ ਹੁੰਦੀ ਹੈ ਨਾ ਜੀ। ਹੁਣ ਤੁਸੀਂ ਦੇਖ ਲਓ, ਹੋਟਲ 'ਚ ਹੁਣ ਜਾਓਗੇ ਤੁਸੀਂ, 14-15 ਸਟੇਟਾਂ ਤੋਂ ਲੋਕ ਆਏ ਸੀਗੇ, ਜਿਹੜੇ ਕੁਝ 50% ਤੋਂ ਜ਼ਿਆਦਾ ਚਲੇ ਗਏ ਨੇ, ਹਲੇ 50% ਉਹਦੇ ਵਿੱਚ ਹੀ ਨੇ।
ਜੀ ਜੀ।
ਤੁਸੀਂ ਜਾਓਗੇ, ਤੁਹਾਨੂੰ ਦੇਖ ਕੇ, ਉਹ ਵੀ ਮੈਂ tent house ਵਾਲਾ, ਸ਼ੰਕਰ tent house and catering ਮੇਰਾ ਕੰਮ ਹੈਗਾ।
ਜੀ।
ਮੈਂ ਲੁਧਿਆਣੇ ਦੇ ਪ੍ਰਧਾਨ ਹਾਂ ਤੇ ਉੱਥੇ ਜਿਹੜਾ ਕਿ ਨਾ ਆਪਣਾ ਹੋਟਲ ਬੇਟਾ ਦੇਖਦਾ, ਜਿਸ ਹੋਟਲ 'ਚ ਸਾਰੇ ਲੋਕ ਟੈਂਟ ਭਵਨ 'ਚ ਠਹਿਰੇ ਨੇ।
ਜੀ। ਤੇ ਕਿੰਨੇ ਦਿਨ ਤੱਕ ਚੱਲਣੀ exhibition ਜਿਹੜੀ ਹੈ?
19, 20, 21 ਸੀ, ਅੱਜ 19, 20, ਅੱਜ ਦੂਸਰਾ ਦਿਨ ਸੀ ਜੀ।
ਅੱਜ ਕੱਲ੍ਹ ਲਾਸਟ ਦਿਨ।
ਕੱਲ ਲਾਸਟ ਡੇ ਹੈ। ਕੱਲ ਬਹੁਤ ਜ਼ਿਆਦਾ ਗੈਦਰਿੰਗ ਹੋਏਗੀ ਕਿਉਂਕਿ ਕੱਲ ਸੰਡੇ ਹੈ, ਲੋਕਾਂ ਨੇ ਸਾਰੇ ਨੇ ਆਣਾ ਹੈ।
ਜੀ। ਜੀ, ਧੰਨਵਾਦ।
ਧੰਨਵਾਦ ਜੀ, thank you.
ਹਾਂਜੀ ਸਰ, ਜਿਹੜੀ ਅੱਜ ਪ੍ਰਦਰਸ਼ਨੀ ਲੱਗੀ ਇਹਦੇ ਬਾਰੇ ਚਾਨਣਾ ਪਾਓ ਕਿ ਕਿਸ ਚੀਜ਼ ਦੀ ਪ੍ਰਦਰਸ਼ਨੀ ਹੈ, ਕੀ ਹੋ ਰਿਹਾ ਇਹਦੇ ਚ, ਨਵਾਂ ਕੀ ਹੈ?
ਮੈਂ ਰਜਿੰਦਰ ਸਿੰਘ, New Raju Tent House Private Limited, Mohali ਤੋਂ।
ਜੀ।
ਮੈਂ ਇੱਥੇ exhibition 'ਚ ਅੱਜ ਹਿੱਸਾ ਲੈਣ ਆਇਆ ਸੀ ਤੇ ਅਸੀਂ ਦੇਖਣ ਆਏ ਹਾਂ ਤੇ ਇਹਦੇ 'ਚ ਬਹੁਤ ਹੀ ਜ਼ਿਆਦਾ ਨਵੀਂ ਨਵੀਂ ਵੈਰਾਈਟੀ ਹੈ।
ਜੀ। ਜੀ।
ਤੇ ਇੱਥੇ ਸ਼੍ਰੀ ਬਾਲਾਜੀ ਫੈਬਰਿਕਸ ਵਾਲੇ ਹੈਗੇ ਮੇਰੇ ਨਾਲ।
ਜੀ।
ਅਸੀਂ ਇਹਨਾਂ ਤੋਂ 25 ਸਾਲ ਤੋਂ ਜੁੜੇ ਹੋਏ ਹਾਂ, ਪਰ ਇਹਨਾਂ ਦੇ ਜਿਹੜਾ ਨਵੀਂ ਨਵੀਂ ਆਈਟਮ ਲੈ ਕੇ ਆਏ ਲਾਈਕਰਾ ਦੀ, ਇਹਨਾਂ ਦੀ ਆਪਣੀ ਮੈਨੂਫੈਕਚਰਿੰਗ ਹੈਗੀ ਹੈ।
ਜੀ। ਜੀ।
ਚਾਹੇ ਟੌਪ ਹੈਗੇ ਰਾਊਂਡ ਟੇਬਲਸ ਦੇ ਜਾਂ ਫਾਲਸ ਹੈਗੀਆਂ, ਹੋਰ ਕੋਈ ਵੀ ਪਰਦੇ ਵਗੈਰਾ ਦਾ ਸਭ ਫੈਬਰਿਕ ਬਣਾਉਂਦੇ ਤੇ ਬਹੁਤ ਵਧੀਆ, ਜਿਹਨੂੰ ਕਹੀਏ ਕੁਆਲਿਟੀ ਇਹਨਾਂ ਦੀ, ਕੁਆਲਿਟੀ ਵੀ ਬਹੁਤ ਵਧੀਆ ਤੇ ਨਾਲ ਦੀ ਨਾਲ ਰੇਟ ਵੀ ਬਹੁਤ ਰੀਜ਼ਨੇਬਲ ਰੇਟ ਹੈਗੇ ਆ।
ਜੀ। ਜੀ ਜੀ।
ਤੇ exhibition 'ਚ ਹੁਣ ਜਿਹੜਾ ਟੈਂਟ ਦੇ ਵਿੱਚ ਨਵਾਂ ਕੀ ਵੈਰਾਈਟੀ ਆ ਰਹੀ ਹੈ ਇਸ ਵਾਰ, ਜਿਹੜੀ ਹੁਣ ਬਦਲਦਾ ਟ੍ਰੈਂਡ ਕੀ ਹੈ?
ਇੱਥੇ ਇੱਕ ਤਾਂ ਜਰਮਨ ਹੈਂਗਰ ਜਿਹੜਾ ਹੈਗਾ, ਉੱਪਰ ਲੱਗਿਆ ਹੋਇਆ ਜਿਹੜਾ ਜਰਮਨ ਹੈਂਗਰ, ਇਹ ਜਰਮਨ ਹੈਂਗਰ ਲੱਗਿਆ ਹੋਇਆ ਸਾਰਾ।
ਜੀ।
ਤੇ ਇਹਦਾ ਜਿਹੜਾ ਹੈਗਾ, ਇੱਥੇ ਮੈਨੂਫੈਕਚਰਿੰਗ ਵਾਲੇ ਖੁਦ ਆਏ ਹੋਏ ਅੱਜ।
ਜੀ।
ਨਹੀਂ ਤਾਂ ਸਾਨੂੰ ਦਿੱਲੀ ਜਾਣਾ ਪੈਂਦਾ ਸੀ ਜਾਂ ਗੁਜਰਾਤ ਜਾਣਾ ਪੈਂਦਾ ਸੀ ਇਸ ਆਈਟਮ ਵਾਸਤੇ। ਅੱਜ ਉਹ ਖੁਦ ਆਏ ਹੋਏ ਇੱਥੇ।
ਜੀ।
ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈਗੀ ਹੈ। ਤੇ ਇੱਥੋਂ ਆਰਟੀਫੀਸ਼ੀਅਲ ਫਲਾਵਰ, ਬਾਕੀ ਹੋਰ ਚੇਅਰਸ, ਟੇਬਲ ਨਏ ਨਏ ਡਿਜ਼ਾਈਨ ਦੇ, ਜਿਹਦੇ ਚਾਈਨਾ ਜਾਣਾ ਪੈਂਦਾ ਸੀ, ਚਾਈਨਾ ਵਾਸਤੇ ਜਾਣ ਦੀ ਲੋੜ ਨਹੀਂ। ਅੱਜ ਸਾਰਾ ਕੁਝ ਇੱਥੇ ਇੱਕ ਛੱਤ ਦੇ ਥੱਲੇ ਮੌਜੂਦ ਹੈਗਾ। ਠੀਕ ਹੈ, ਸ਼ੈਂਡਲੀਅਰ ਹੈਗੇ ਆ, ਸਾਰਾ ਕੁਝ ਹੈਗਾ।
ਜੀ।
ਬਾਕੀ ਬਾਲਾਜੀ ਫੈਬਰਿਕਸ ਵਾਲੇ ਹੈਗੇ, ਬਾਕੀ ਤੁਹਾਨੂੰ ਅੱਗੇ ਐਕਸਪਲੇਨ ਕਰ ਦੇਣਗੇ। Thank you.